ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ 51ਵੇਂ ਤੇ 52ਵੇਂ ਸਾਲ ਦੀ ਜੋ ਲੜੀ ਦਾ ਹਵਾਲਾ ਪੇਸ਼ ਕਰਨ ਜਾ ਰਹੇ ਹਾਂ। 51ਵੇਂ ਸਾਲ ਦਾ ਹਵਾਲ। ਚੱਲੇ ਸਾਲ 51 ਇੱਕ ਬਾਤ ਸਮਝੀਂ, ਵਿੱਚ ਵੇਦ ਵੇਦਾਂਤ ਵਖਿਆਨ ਹੋਵੇ। ਕਾਰਜ ਜਗਤ ਅਵਿਦਿਆ ਜਾਣ ਕਾਰਨ, ਮਿਥਿਆ ਕਹਾਂ ਜੇ ਸਭ ਜਹਾਨ ਹੋਵੇ। ਸ਼ੁੱਧ ਆਤਮਾ ਸੁੱਤੇ ਪ੍ਰਕਾਸ਼ ਨਿਹਚਲ, ਜਾਣੇ ਬਾਤ ਜੇ ਕਦੀ ਇਨਸਾਨ ਹੋਵੇ। ਹੁੰਦਾ ਆਪਣੇ ਆਪ ਦਾ ਜਾਪ ਨਾਹੀਂ, ਭਿੰਨ ਮੰਨ ਕੇ ਬ੍ਰਹਮ ਦਾ ਧਿਆਨ ਹੋਵੇ। ਜੀਵ ਈਸ ਦੀ ਈਸ ਤੋਂ ਜੀਵ ਹੋਇਆ, ਮਾਰਾਂ ਤੀਰ ਜੇ ਅਗਾਂਹ ਨਿਸ਼ਾਨ ਹੋਵੇ। ਮੋਖ ਬੰਧ ਨਾ ਕਰਨ ਕਰਤੱਬ ਕੋਈ, ਸਮਝੇ ਬਾਤ ਜੇ ਸੁਘੜ ਸੁਜਾਨ ਹੋਵੇ। ਮੈਂ ਤੂੰ ਕਹਿਣ ਤੋਂ ਭੇਦ ਪ੍ਰਤੀਤ ਹੁੰਦਾ, ਭਗਤੀ ਕਰਦਿਆਂ ਭਿੰਨ ਭਗਵਾਨ ਹੋਵੇ। ਨਾਂ ਤੇ ਗਿਆਨ, ਅਗਿਆਨ ਤੇ ਗੁਰੂ ਚੇਲਾ, ਮੰਜ਼ਿਲ ਇਸ ਤੋਂ ਖਤਮ ਬਿਆਨ ਹੋਵੇ। ਤੂੰ ਹੀ ਤੂੰ ਹੀ ਸਮਝ ਲੈ ਦਇਆ ਸਿੰਘਾ, ਮਹਾਵਾਕ ਬਿਨ ਭਰਮ ਨਾ ਜਾਣ ਹੋਵੇ। ਚੜ੍ਹਿਆ ਵੇਖ 52ਵਾਂ ਸਾਲ ਬੰਦੇ, ਬਿਨਾਂ ਗਿਆਨ ਦੇ ਉਮਰ ਬਤੀਤ ਹੋਵੇ। ਪੁੰਨ ਪਾਪ ਤੇ ਕਰਮ ਅਭਿਆਸ ਕਰਦਾ, ਤੈਨੂੰ ਆਤਮਾ ਵਿੱਚ ਪ੍ਰਤੀਤ ਹੋਵੇ। ਤਾਂ ਤੂੰ ਆਤਮਾ ਭਿੰਨ ਘੁਟ ਸਤ ਮੰਨੇ, ਜਾਣੀ ਵੇਦ ਵੇਦਾਂਤ ਦੀ ਰੀਤ ਹੋਵੇ।
ਜਬ ਤੱਕ ਜੀਵ ਅਵਿਦਿਆ ਜਾਲ ਅੰਦਰ, ਅਗਾਂਹ ਸੋਚ ਪਰਲੋਕ ਭੈ ਭੀਤ ਹੋਵੇ। ਜਬ ਤੱਕ ਜੀਵ ਅਵਿਦਿਆ ਜਾਲ ਅੰਦਰ, ਅਗਾਂਹ ਸੋਚ ਪਰਲੋਕ ਭੈ ਭੀਤ ਹੋਵੇ। ਬ੍ਰਹਮ ਗਿਆਨ ਵਿਚਾਰ ਨੂੰ ਜਾਣ ਨਿਸ਼ਚੇ, ਗਿਆਨ ਗ੍ਰਸਤ ਤੇ ਬੀਤ ਅਤੀਤ ਹੋਵੇ। ਜਬ ਤੱਕ ਨਹੀਂ ਜੇ ਬੁੱਧ ਵਿਵੇਕ ਹੁੰਦਾ, ਜੀਵ ਗਾਵੰਦਾ ਨਿਰੇ ਹੀ ਗੀਤ ਹੋਵੇ। ਵੈਰ ਦੁਸ਼ਮਣੀ ਮੂਰਖਾਂ ਬੰਦਿਆਂ ਨੂੰ, ਗਿਆਨਵਾਨ ਹੱਕ ਦਾ ਮੀਤ ਹੋਵੇ। ਵੈਰ ਦੁਸ਼ਮਣੀ ਮੂਰਖਾਂ ਬੰਦਿਆਂ ਨੂੰ, ਗਿਆਨਵਾਨ ਹੱਕ ਦਾ ਮੀਤ ਹੋਵੇ। ਨਾਲ ਨੀਚ ਚੰਡਾਲ ਦੇ ਛੋਹਵਣੇ ਤੋਂ, ਸ਼ੁੱਧ ਆਤਮਾ ਨਹੀਂ ਪਲੀਤ ਹੋਵੇ। ਜਦੋਂ ਸਮਝਦਾ ਆਪਣੇ ਆਪ ਤਾਈਂ, ਖੁਸ਼ੀ ਆਪਣੇ ਆਪ ਦਾ ਚੀਤ ਹੋਵੇ। ਗੱਲ ਸਮਝ ਗਿਆਨ ਵਿਚਾਰ ਵਾਲੀ, ਉਲਟੀ ਗਿਆਨੀਆਂ ਦੀ ਇਹ ਰੀਤ ਹੋਵੇ। ਦੋਵੇਂ ਆਸ਼ਿਕਾਂ ਵਾਸਤੇ ਇੱਕ ਜਾਣੀ, ਗੁਰੂ ਧਾਮ ਤੇ ਭਾਵੇਂ ਮਸੀਤ ਹੋਵੇ। ਦਇਆ ਸਿੰਘ ਦਵੈਤ ਦੀ ਅੱਗ ਬੁਝਦੀ, ਗੱਲ ਸਮਝ ਕੇ ਕਾਲਜਾ ਸੀਤ ਹੋਵੇ। 53ਵੇਂ ਸਾਲ ਦਾ ਹਵਾਲ। ਚੱਲੀ ਉਮਰ 53ਵੇਂ ਸਾਲ ਦੀ ਏ, ਤੁਰ ਕੇ ਆ ਗਿਆ ਲੰਬੜਾ ਪੰਧ ਬੰਦੇ। ਨਹੀਂ ਰੱਜਿਆ ਵਿਸ਼ੇ ਵਿਕਾਰ ਵੱਲੋਂ, ਉਖੜ ਗਏ ਨੇ ਮੁਖ ਚੋਂ ਦੰਦ ਬੰਦੇ। ਅਜੇ ਵਕਤ ਹੈ ਸਿਮਰ ਪਰਮਾਤਮਾ ਨੂੰ, ਸਾਰੀ ਉਮਰ ਤੈਂ ਪਿੱਟਿਆ ਧੰਦ ਬੰਦੇ। ਧੋ ਲੈ ਅਜੇ ਕਲਬੂਤ ਦੇ ਕੱਪੜੇ ਨੂੰ, ਸਾਰੀ ਉਮਰ ਤੈਂ ਮਿੱਧਿਆ ਗੰਦ ਬੰਦੇ। ਹੁਣ ਤੂੰ ਚੱਟ ਲੈ ਸਿਲਾ ਅਲੂਣੀਆਂ ਨੂੰ, ਖਾਧੀ ਮਿੱਠੜੀ ਬਹੁਤ ਗਲਕੰਦ ਬੰਦੇ। ਦਿਲੋਂ ਲਾਏ ਕੇ ਅਜੇ ਵੀ ਪਕੜ ਤੋਬਾ, ਲੈ ਲਿਆ ਜੱਗ ਤੋਂ ਬਹੁਤ ਆਨੰਦ ਬੰਦੇ।
ਛੱਡ ਦੇ ਸਵਾਦ ਨੂੰ ਏਸ ਸਵਾਦ ਬਦਲੇ, ਉੱਜੜ ਗਏ ਜੇ ਵੇਖ ਸਰਹੰਦ ਬੰਦੇ। ਆਪਣ ਜੀਭ ਪਾਪਣ ਜੀਭ ਨੂੰ ਆਖ ਸਵਾਦ ਛੱਡ ਦੇ, ਖਾਧੀ ਬਹੁਤ ਹੈ ਜਾਨ ਤੇ ਕੰਧ ਬੰਦੇ। ਅਜੇ ਖਾਕੀਆ ਖਾਕਦਾਰ ਹੋ ਜਾ, ਬੜਾ ਹੋਇਆ ਕਦਰ ਬੁਲੰਦ ਬੰਦੇ। ਕਿਸੇ ਰੋਜ਼ ਨੂੰ ਜਗਤ ਸਰਾਂ ਵਿੱਚੋਂ ਪੈਣਾ ਵਾਂਗ ਮੁਸਾਫਰਾਂ ਪੰਧ ਬੰਦੇ। ਚਰਖਾ ਏਸ ਕਲਬੂਤ ਦਾ ਭੱਜ ਜਾਣਾ, ਟੁੱਟ ਜਾਵਣੇ ਦਮਾਂ ਦੇ ਤੰਦ ਬੰਦੇ। ਕੋਈ ਛੱਡਿਆ ਮਰਦ ਜਵਾਨ ਨਾਹੀਂ, ਬੁਰਾ ਕਾਲ ਭਗਵਾਨ ਦਾ ਫੰਦ ਬੰਦੇ। ਕਹੀ ਪਕੜ ਕੇ ਮੌਤ ਨੇ ਢਾਵਣੀ ਏ, ਨਾਜ਼ੁਕ ਬਦਨ ਸਰੀਰ ਦੀ ਕੰਧ ਬੰਦੇ। ਵਸਦੇ ਨਹੀਂ ਸਰੀਰ ਦੇ ਵਿੱਚ ਰਹਿਣੇ, ਕਦੀ ਹੋਵਣਾ ਦਮਾਂ ਨੇ ਬੰਦ ਬੰਦੇ। ਕਿਸੇ ਰੋਜ਼ ਬਿਸਤਰਾ ਖਾਕ ਹੋਣਾ, ਨਹੀਂ ਆਵਣੇ ਪਲੰਗ ਪਸੰਦ ਬੰਦੇ। ਹੀਰੇ ਹਰਨ ਦੇ ਵਾਂਗ ਰਾਹ ਵਿੱਚ ਫਸਣਾ, ਰੱਬ ਸੁੱਟਣਾ ਅਜਲ ਮਕੰਦ ਬੰਦੇ। ਦਇਆ ਸਿੰਘ ਨਾ 14ਵੀਂ ਰਾਤ ਰਹਿਣੀ, ਛਿਪ ਜਾਵਣਾ ਮੁਖੜਾ ਚੰਦ ਬੰਦੇ। ਦਇਆ ਸਿੰਘ ਨਾ 14ਵੀਂ ਰਾਤ ਰਹਿਣੀ, ਛਿਪ ਜਾਵਣਾ ਮੁਖੜਾ ਚੰਦ ਬੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।